Chhote Sahebjade ਅਤੇ Mata Gujar Kaur ਜੀ ਦੇ ਲਈ ਸਭ ਤੋਂ ਮਹਿੰਗੀ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲੇ ਟੋਡਰ ਮੱਲ ਦੀ ਹਵੇਲੀ, ਜੋ ਕੰਮ ਸਟਾਰਟ ਹੋ ਚੁੱਕਿਆ। ਦੋਸਤੋ, ਪਹਿਲਾਂ ਤੁਸੀਂ ਹਵੇਲੀ ਦੇਖੀ ਹੋਣੀ ਤਾਂ ਬਿਲਕੁਲ ਹੀ ਛੋਟਾ ਜਿਹਾ ਟੁੱਟਿਆ ਫੁੱਟਿਆ ਹਿੱਸਾ ਦੇਖਿਆ ਹੋਊਗਾ। ਸਾਡਾ ਇਤਿਹਾਸ ਹੈ, ਸਾਡੀ ਜਹਾਜ਼ ਹਵੇਲੀ ਤੇ ਸਾਡੀ ਵਿਰਾਸਤ ਹੈ ਇਹ। ਤੇ ਹੁਣ ਇਸ ਦਾ ਕੰਮ ਚੱਲ ਚੁੱਕਿਆ ਤੇ ਹੁਣ ਉੱਭਰ ਕੇ ਸਾਹਮਣੇ ਆਈ ਹੈ। ਪੂਰਾ ਨਕਸ਼ਾ ਵੀ ਦਿਖਾਵਾਂਗੇ। ਜਿਹੜਾ ਤੁਸੀਂ ਆ ਨੀਂਹ ਤੱਕ ਦੇਖ ਰਹੇ ਹੋ, ਇਹ ਦੋਸਤੋ ਪੂਰਾ ਛੱਤਿਆ ਹੋਇਆ ਸੀ ਉਹ ਉੱਪਰ ਤੱਕ ਪੂਰੀ ਇੱਥੇ ਬਣੇ ਹੋਏ ਸੀ ਜਿਹੜੇ ਰੂਮ ਵਗੈਰਾ ਬਣੇ ਹੋਏ ਸੀ, ਪੌੜੀਆਂ ਬਣੀਆਂ ਹੋਈਆਂ ਸੀ, ਸਾਰੀਆਂ ਤੁਹਾਨੂੰ ਦਿਖਾਵਾਂਗੇ। ਪੂਰਾ ਨਕਸ਼ਾ ਦੇ ਅੰਦਰ ਵੀ ਲੱਗਿਆ ਹੋਇਆ, ਕਾਫੀ ਹੱਦ ਤੱਕ ਜਿਹੜੀ ਇਹ ਤਿਆਰ ਵੀ ਕਰ ਦਿੱਤੀ ਗਈ ਹੈ ਪਿੱਛੋਂ, ਪਰ ਆ ਸਾਰਾ ਇੱਥੋਂ ਤੱਕ ਉਹ ਉੱਪਰ ਤੱਕ ਦੇਖ ਰਹੇ ਹੋ ਤੁਸੀਂ, ਉੱਥੇ ਤੱਕ ਬਣਨੀ ਹੈ ਪੂਰੀ, ਉੱਪਰ ਤੱਕ ਛੱਤ ਪੈਣੀ ਹੈ, ਇੱਥੇ ਰੂਮ ਵਗੈਰਾ ਸਾਰਾ ਕੁਝ ਬਣਨਾ ਹੈ। ਦੋਸਤੋ, ਇੱਥੋਂ ਤਾਂ ਨਿੱਕੀ ਜਿਹੀ ਲੱਗ ਰਹੀ ਹੈ ਕਿ ਹਵੇਲੀ ਇੰਨੀ ਕੁ ਨਹੀਂ ਸੀ, ਅੰਦਰ ਆ ਜਾਓ ਨਕਸ਼ਾ ਦਿਖਾਉਂਦੇ ਆ, ਬਹੁਤ ਵੱਡੀ ਹਵੇਲੀ ਸੀ। ਦੋਸਤੋ, ਨਾਲੇ ਦੇਖੀ ਚੱਲੋ ਤੇ ਨਾਲੇ ਸ਼ੇਅਰ ਵੀ ਕਰੀ ਚੱਲੋ ਵੀਡੀਓ ਨੂੰ ਵੱਧ ਤੋਂ ਵੱਧ, ਕਿਉਂਕਿ ਇਹ ਸਾਡੀ ਵਿਰਾਸਤ ਹੈ, ਸਿੱਖਾਂ ਦੀ ਵਿਰਾਸਤ ਹੈ ਜਿਹੜੀ ਇਹ ਹਵੇਲੀ ਹੈ, ਦੀਵਾਨ ਟੋਡਰ ਮੱਲ ਦੀ ਹਵੇਲੀ। ਟੋਡਰ ਮੱਲ ਸਾਡੇ ਸਿੱਖ ਇਤਿਹਾਸ ਦਾ ਇੱਕ ਬਹੁਤ ਵੱਡਾ ਹਿੱਸਾ ਨੇ, ਬੜੇ ਸਤਿਕਾਰਯੋਗ ਨੇ, ਬੜੀ ਵੱਡੀ ਥਾਂ ਹੈ ਉਹਨਾਂ ਦੀ ਸਿੱਖ ਇਤਿਹਾਸ ਦੇ ਵਿੱਚ। ਆ ਦੇਖੋ ਜੀ, ਇਹ ਥੋੜ੍ਹਾ ਜਿਹਾ ਇੱਧਰੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਸਭ ਤੋਂ ਪਹਿਲਾਂ ਦੋਸਤੋ ਤੁਹਾਨੂੰ ਦੱਸ ਦਵਾਂ ਕਿ ਜਿੱਥੋਂ ਦੀ ਅਸੀਂ ਲੰਘ ਰਹੇ ਹਾਂ ਨੀਚੇ, ਇੱਥੇ ਪੂਰੀ ਮਿੱਟੀ ਭਰੀ ਹੋਈ ਸੀ, ਇੱਥੋਂ ਦੀ ਲੰਘਣ ਨੂੰ ਥਾਂ ਨਹੀਂ ਸੀ। ਹੁਣ ਇਸ ਨੂੰ ਪੂਰਾ ਖਾਲੀ ਕਰ ਦਿੱਤਾ ਗਿਆ। ਪੂਰੀ ਇਹਦੇ ਜਿਹੜਾ ਕੰਮ ਚੱਲਿਆ ਹੋਇਆ, ਜਿਹੜਾ ਇਸ ਦੀ ਖੁਦਾਈ ਵਗੈਰਾ ਚੱਲੀ ਹੋਈ ਹੈ, ਪੂਰਾ ਇਹਨੂੰ ਪੂਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਸੋਈ ਤੇ ਦੀ ਅਲਮਾਰੀ, ਇਹ ਰਸੋਈ ਦੀ ਅਲਮਾਰੀ ਹੈ ਜੀ। ਇੱਧਰ ਰਸੋਈ ਆ ਗਈ ਜੀ, ਇੱਥੇ ਚੁੱਲ੍ਹਾ ਸੀਗਾ ਅਤੇ ਇੱਧਰ ਰਸੋਈ ਦਾ ਜਿਹੜਾ ਬਾਹਰ ਜਾਣ ਵਾਸਤੇ ਆ, ਆਹ ਸਟੋਰ ਆ ਗਿਆ ਰਸੋਈ ਵਾਸਤੇ, ਜਿੱਥੇ ਰਸਦਾਂ ਵਗੈਰਾ ਪਈਆਂ ਹੁੰਦੀਆਂ ਸੀ। ਅਤੇ ਇਸ ਤਰ੍ਹਾਂ ਪੂਰਾ ਬਣਾਇਆ ਗਿਆ ਇਹ, ਅਤੇ ਕਾਫੀ ਵੱਡੀ ਹਵੇਲੀ ਹੈ ਵੈਸੇ। ਮਤਲਬ ਇੱਥੇ ਪਾਣੀ ਵਾਸਤੇ ਇਹ ਜਿਹੜੀ ਡੱਗ ਬਣਾਇਆ ਹੋਇਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਤੋਂ, ਇਹ ਬੈਕ ਸਾਈਡ ਆਪਾਂ ਪਹੁੰਚ ਚੁੱਕੇ ਹਾਂ। ਬੈਕ ਸਾਈਡ 'ਤੇ ਰਸੋਈ ਬਣੀ ਹੋਈ ਸੀ ਇਸ ਦੀ, ਜੋ ਬਿਲਕੁਲ ਹੀ ਹੈ ਨਾ ਉਸ ਹਿਸਾਬ ਦੇ ਉਸ ਸਮੇਂ ਦੇ ਹਿਸਾਬ ਨਾਲ। ਦੋਸਤੋ, ਆਪਾਂ ਅੱਜ ਕੱਲ੍ਹ ਨਕਸ਼ਿਆਂ ਦੀ ਗੱਲ ਕਰਦੇ ਹਾਂ ਤਾਂ ਪੁਰਾਣੇ ਸਮੇਂ ਦੇ ਵਿੱਚ ਵਿੱਚ ਵੀ ਨਕਸ਼ਿਆਂ ਦੇ ਉੱਤੇ ਹੀ ਘਰ ਬਣਾਏ ਜਾਂਦੇ ਸੀਗੇ। ਇਹ ਜੇ ਤੁਸੀਂ ਤੁਹਾਨੂੰ ਮੈਂ ਅੰਦਰ ਚੱਲੋ, ਅੰਦਰ ਨਾ ਨਕਸ਼ਾ ਲੱਗਿਆ ਹੋਇਆ ਇਹਦਾ ਪੂਰਾ, ਅਤੇ ਨਕਸ਼ਾ ਦਿਖਾਊਂਗਾ ਤੁਹਾਨੂੰ, ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਦੇਖੋ, ਪੂਰਾ ਬੈਕ ਸਾਈਡ ਤੋਂ ਪੂਰੀ ਤਿਆਰ ਕਰ ਦਿੱਤੀ ਗਈ ਹੈ, ਨਵੀਂ ਉਸਾਰੀ ਹੋਣ ਹੋ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਪੂਰਾ ਨਕਸ਼ਾ ਤੁਹਾਨੂੰ ਦਿਖਾਊਂਗਾ ਮੈਂ। ਇਧਰ ਨੌਕਰ ਵਾਸਤੇ ਰੂਮ ਸੀਗਾ ਇਹ ਜਿਹੜਾ ਢਹਿ ਚੁੱਕਿਆ, ਇਸ ਨੂੰ ਦੁਬਾਰੇ ਬਣਾਇਆ ਜਾਊਗਾ। ਅਤੇ ਇੱਧਰ ਰਸੋਈ ਨੂੰ ਰਸਤਾ ਬੈਕ ਸਾਈਡ ਤੋਂ ਦਿੱਤਾ ਗਿਆ ਸੀ, ਆਹ ਤੁਸੀਂ ਦੇਖ ਸਕਦੇ ਹੋ ਇੱਧਰ ਨੂੰ। ਅਤੇ ਪੂਰਾ ਛੱਤਿਆ ਹੋਇਆ ਸੀ ਇਹ ਜਗ੍ਹਾ ਜਿਹੜੀ, ਪਰ ਹੁਣ ਢਹਿ ਢੇਰੀ ਹੋ ਚੁੱਕੀ ਹੈ। ਆਜੋ ਅੰਦਰ ਦਾ ਪੂਰਾ ਨਕਸ਼ਾ ਦਿਖਾਊਂਗਾ, ਤੁਸੀਂ ਖੁਦ ਹੈਰਾਨ ਰਹਿ ਜਾਓਗੇ ਵੀ ਯਾਰ ਇਸ ਤਰ੍ਹਾਂ ਨਕਸ਼ੇ ਤਿਆਰ ਕੀਤੇ ਜਾਂਦੇ ਸੀ। ਆਹ ਬੇਸਮੈਂਟ ਇਸ ਤਰ੍ਹਾਂ ਬਣਾਈ ਜਾਂਦੀ ਸੀ ਤਹਿਖਾਨੇ ਵਾਸਤੇ, ਅਤੇ ਆਹ ਪੂਰਾ ਉੱਪਰ ਛੱਤਿਆ ਹੋਇਆ ਸੀ। ਆਜੋ ਆਪਾਂ ਉੱਪਰ ਚੱਲਦੇ ਹਾਂ, ਤੁਹਾਨੂੰ ਦਿਖਾਉਣਾ ਮੈਂ ਥੋੜ੍ਹਾ ਜਿਹਾ ਨਕਸ਼ੇ ਅੰਦਰ ਲੱਗੇ ਹੋਏ ਨੇ।
ਤੇ ਇੱਧਰ ਵੀ ਜਿਹੜੀਆਂ, ਕਿਉਂਕਿ ਦੋਸਤੋ ਕਾਫੀ ਦੋਸਤ ਕਹਿ ਦਿੰਦੇ ਨੇ ਕਿ ਸਾਡੀ ਵਿਰਾਸਤ ਸੀ, ਅਸੀਂ ਸਾਂਭੀ ਕਿਉਂ ਨਹੀਂ, ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਸਰਕਾਰ ਦਾ ਇਹਦੇ ਉੱਤੇ ਕਬਜ਼ਾ ਸੀ ਅਤੇ ਕੇਸ ਚੱਲਿਆ ਸੀਗਾ, ਜੋ ਕੇਸ ਸਿੱਖ ਕੌਮ ਜਿੱਤ ਚੁੱਕੀ ਹੈ ਅਤੇ ਜਿੱਤਣ ਤੋਂ ਬਾਅਦ ਜਿਹੜੀ ਇਸ ਦੀ ਉਸਾਰੀ ਆ ਉਹ ਸ਼ੁਰੂ ਹੋ ਚੁੱਕੀ ਹੈ। ਤੇ ਆਜੋ ਦਿਖਾਉਣਾ, ਇਹਦੇ ਲਈ ਬਹੁਤ ਜ਼ਿਆਦਾ ਜਿਹੜਾ ਜੱਦੋ ਜਹਿਦ ਕੀਤੀ ਗਈ ਹੈ, ਕਰਨੀ ਪਈ ਹੈ ਕਿ ਸਾਨੂੰ ਮਿਲ ਜਾਵੇ। ਆਹ ਨਕਸ਼ਾ ਜੀ, ਉੱਪਰਲਾ ਨਕਸ਼ਾ ਹੈ ਹਵੇਲੀ ਦੀ ਪੁਰਾਤਨ ਦਿੱਖ, ਐਸੇ ਤਰ੍ਹਾਂ ਦਿੱਖ ਹੋਊਗੀ। ਹੁਣ ਜਿਹੜੀ ਇਸ ਤਰ੍ਹਾਂ ਰਹਿ ਗਈ ਆ ਥੋੜ੍ਹੀ ਜਿਹੀ, ਉਸ ਤਰ੍ਹਾਂ ਹੋ ਜੂਗੀ। ਤੇ ਆਹ ਦੇਖੋ ਹਵੇਲੀ ਮਤਲਬ ਬਣ ਤਿਆਰ ਹੋਣ ਤੋਂ ਬਾਅਦ ਆ ਥੱਲੇ ਹਵੇਲੀ ਥੱਲੇ ਤਿਆਰ ਹੋਣ ਤੋਂ ਬਾਅਦ ਦਿਖ ਰਹੀ ਹੈ। ਹਵੇਲੀ ਦੀ ਮੰਜ਼ਿਲ ਨਕਸ਼ਾ ਇਹ ਵਾਲਾ ਸੀਗਾ ਤੇ ਆਹ ਥੱਲੇ ਥੋੜ੍ਹਾ ਜਿਹਾ ਇਤਿਹਾਸ ਦਿਖਾਇਆ ਗਿਆ। ਤੇ ਆਹ ਉਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ, ਜਿਵੇਂ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਵਿਛਾ ਕੇ ਨਹੀਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਸੀ। ਦੁਨੀਆ ਦੀ ਸਭ ਤੋਂ ਅੱਜ ਤੱਕ ਦੀ ਅੱਜ ਤੱਕ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ ਜਿਹੜੀ ਉਹ ਉਹੀ ਹੈ। ਆਹ ਛੱਤਾਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਵੈਸੇ ਕਾਫੀ ਹੱਦ ਤੱਕ ਬਣਾ ਦਿੱਤੀਆਂ ਗਈਆਂ ਨੇ ਜਿੰਨੀਆਂ ਕੁ ਬਣਾਈਆਂ ਨੇ। ਅੱਗੇ ਨੂੰ ਵੀ ਆਹ ਇਸ ਤਰ੍ਹਾਂ ਜਿਹੜਾ ਤੇੜਾਂ ਪਾਟੀਆਂ ਜਾਂ ਇਸ ਤਰ੍ਹਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਮਤਲਬ ਜਾਂ ਸਾਡੀ ਵਿਰਾਸਤ ਹੈ ਇਸ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਈ ਸੌ ਸਾਲ, ਯਾਨੀ ਦੋ ਹਜ਼ਾਰ ਸਾਲ ਤਕਰੀਬਨ ਜਾਂ ਉਸ ਤੋਂ ਵੀ ਜ਼ਿਆਦਾ, ਢਾਈ ਸੌ ਸਾਲ, ਤਿੰਨ ਸੌ ਸਾਲ ਕਹਿ ਸਕਦੇ ਹਾਂ, ਉਸ ਤੋਂ ਵੀ ਜ਼ਿਆਦਾ, ਤਿੰਨ ਸੌ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਜਿਹੜਾ ਇਹ ਹਵੇਲੀ ਨੂੰ ਹੋ ਗਿਆ। ਆਹ ਤੁਸੀਂ ਦੇਖ ਸਕਦੇ ਹੋ ਸਤਾਰਾਂ ਸੌ ਈਸਵੀ ਦੀਆਂ ਗੱਲਾਂ ਨੇ ਦੋਸਤੋ, ਅਤੇ ਅੱਜ ਦੋ ਹਜ਼ਾਰ ਚੱਲਿਆ ਜਾਂਦਾ, ਯਾਨੀ ਢਾਈ ਤਿੰਨ ਤਿੰਨ ਸੌ ਸਾਲ ਤਕਰੀਬਨ, ਤਿੰਨ ਸੌ ਸਾਲ ਪਹਿਲਾਂ ਦੀਆਂ ਗੱਲਾਂ ਨੇ ਇਹ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਆਹ ਸਟੇਅਰਸ ਟੂ ਰੂਫ, ਪੌੜੀਆਂ ਉੱਪਰ ਜਾਣ ਲਈ, ਇੱਥੋਂ ਦੀ ਉੱਪਰ ਜਾ ਜਾਣ ਦੇ ਲਈ ਬਣੀਆਂ ਹੋਈਆਂ ਸੀ ਪੌੜੀਆਂ। ਆਹ ਤੁਹਾਨੂੰ ਮੈਂ ਸਾਈਡ ਤੋਂ ਦਿਖਾ ਦਿੰਦਾ, ਪੂਰੀ ਦਿੱਖ ਇੱਥੋਂ ਦੀ ਬਣੇਗੀ। ਅਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਦੇ ਜਾਓ। ਆਹ ਇੱਥੇ ਤੱਕ ਇਹ ਉੱਪਰ ਤੱਕ ਜਾਏਗਾ, ਇੱਥੇ ਪੂਰੀ ਬਿਲਡਿੰਗ ਬਣੇਗੀ। ਇੱਥੇ ਤੁਸੀਂ ਦੇਖ ਰਹੇ ਹੋ ਨਾ, ਇੱਥੇ ਪੂਰੀ ਬਿਲਡਿੰਗ ਬਣੇਗੀ। ਉਸੇ ਤਰ੍ਹਾਂ ਹੀ ਕੱਲੀ ਕੱਲੀ ਪੌੜੀ, ਕੱਲਾ ਕੱਲਾ ਸਟੈਪ, ਕੱਲੀ ਕੱਲੀ ਚੀਜ਼ ਸੇਮ ਟੂ ਸੇਮ ਨਕਸ਼ੇ ਅਕੋਰਡਿੰਗ ਦੁਬਾਰਾ ਤਿਆਰ ਕੀਤੀ ਜਾਏਗੀ। ਮਤਲਬ ਉਹੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤੁਹਾਨੂੰ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।